ਉਹ 0 ਤੋਂ 47। ਮਗਰ ਵੀ ਇੱਕ ਗੱਡੀ ਹੋਰ ਆ, ਉਹ ਵੀ ਆ ਜਾਓ।
जब मानवों की सृष्टि का प्रारंभ हुआ है, आपको मालूम है, सबसे पहले मानव कौन बने? दाईं ओर से मनु महाराज प्रकट हुए और ब्रह्मा के बाईं ओर से शतरूपा प्रकट हुई। आदि मानव, मनु और शतरूपा, दोनों की सुंदर जोड़ी देखी, दोनों का विवाह हुआ और कहा कि मनु, भगवान की प्रेरणा से प्रभु की आज्ञा है कि तुम मानवों का विस्तार, मानवीय सृष्टि को आगे बढ़ाओ। हम लोग इसीलिए मानव कहलाते हैं। क्या कहलाते हैं? बोलिए। क्योंकि मानव का अर्थ होता है मनोः अपत्यम पुमान् मानवः। मानव उसको कहते हैं जो मनु की संतान है, जो मनु से उत्पन्न हुआ। तो इनको सृष्टि आगे बढ़ाने की आज्ञा दी और एक अवतार में भगवान आए। वाराह बन के हिरण्याक्ष को मारा, क्योंकि हिरण्याक्ष ने पृथ्वी पर कब्जा कर लिया था, अधिकार कर लिया, जल में निमग्न कर दिया था पृथ्वी। तो भगवान वाराह बनकर आए, पृथ्वी का उद्धार किया और फिर मनु महाराज ने इस पृथ्वी पर, इस भूलोक में मानवों की सृष्टि का विस्तार किया। एक बार जय जयकार।
ਹਾਂਜੀ, ਹਾਂਜੀ।
ਨਿਕਲਣੀ ਨਹੀਂ ਉੱਥੇ।
ਜੀ ਸਰ, ਅੱਜ ਗੁਰੂ ਤੇਗ ਬਹਾਦਰ ਜੀ 550 ਸਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਦੇਸ਼ ਤੇ ਵਿਦੇਸ਼ ਦੇ ਵਿੱਚ ਵੱਧ ਚੜ੍ਹ ਕੇ ਮਨਾ ਰਿਹਾ ਤੇ ਗੁਰੂ ਸਾਹਿਬ ਜੀ ਦੇ ਤਿੰਨ ਅਨੰਨ ਸੇਵਕ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦਾ ਵੀ 350 ਸਾਲਾ ਸ਼ਹੀਦੀ ਦਿਹਾੜਾ। ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ 350 ਸਾਲਾ ਗੁਰਿਆਈ ਦਿਵਸ ਇਹ ਖਾਲਸਾ ਪੰਥ ਬਹੁਤ ਉਤਸ਼ਾਹ ਤੇ ਪਿਆਰ ਦੇ ਨਾਲ ਮਨਾ ਰਿਹਾ। ਤੇ ਅੱਜ ਆ ਜਿਹੜਾ ਨਗਰ ਕੀਰਤਨ ਆ, ਇਹ ਉਹ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਧਰਤੀ ਮਟਨ ਸਾਹਿਬ ਸ੍ਰੀਨਗਰ ਦੀ ਧਰਤੀ ਤੋਂ ਤੁਰਿਆ ਸੀ, ਜਿਹੜਾ ਅੱਜ ਸਵੇਰੇ ਅੰਮ੍ਰਿਤ ਵੇਲੇ ਟਾਂਡੇ ਤੋਂ ਬਾਬਾ ਬਲਵੰਤ ਸਿੰਘ ਜੀ ਦੇ ਸਥਾਨ ਤੋਂ ਤੁਰੇ ਸੀ। ਤੇ ਮੈਂ ਦੇਖਦਾ ਅੱਜ ਸਾਰੀ ਦਿਹਾੜੀ ਮੈਂ ਨਾਲ ਰਿਹਾ, ਲੋਕਾਂ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਪ੍ਰਤੀ ਏਡੀ ਵੱਡਾ ਸਤਿਗੁਰੂ ਜੀ ਨੇ ਹੌਸਲਾ ਭਰਿਆ ਆ ਕਿ ਵੱਧ ਤੋਂ ਵੱਧ ਨਤਮਸਤਕ ਹੋਣ ਸਤਿਗੁਰੂ ਜੀ ਦੇ ਸਨਮੁਖ ਹੋ ਰਹੇ ਆ। ਸੋ ਮੈਂ ਸਮੁੱਚੇ ਤੌਰ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬੇਨਤੀ ਵੀ ਕਰਦਾ ਕਿ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇਹ ਸਮਾਗਮ ਜਿਹੜੇ ਲਗਾਤਾਰ ਉਸ ਪਵਿੱਤਰ ਧਰਤੀ ਅਨੰਦਪੁਰ ਦੀ ਧਰਤੀ ਤੇ ਚੱਲਣੇ ਆ। ਸੋ ਯਤਨ ਕਰੋ ਭਈ 23 ਤੋਂ ਲੈ ਕੇ 29 ਤੱਕ, 29 ਨੂੰ ਇਹਨਾਂ ਦੀ ਸਮਾਪਤੀ ਆ, 25 ਨੂੰ ਨਹੀਂ ਸਮਾਪਤੀ, 29 ਨੂੰ ਲਗਾਤਾਰ 6 ਦਿਨ ਦੇ, 7 ਦਿਨ ਦੇ ਸਮਾਗਮ ਆ। ਸੋ ਵੱਧ ਤੋਂ ਵੱਧ ਉੱਥੇ ਪਹੁੰਚਣ ਦਾ ਯਤਨ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।